ਘੜੀਸ ਕਹੀ ਨੂੰ ਏਦਾਂ, ਹਾਂ, ਏਦਾਂ ਬੇਟੇ, ਏਦਾਂ ਸਿੱਖ ਕੰਮ ਕਰਨਾ, ਹਾਂ।
ਇਹ ਥੋੜ੍ਹੀ ਕਰਨਾ ਕੁਛ।
ਲਓ ਜੀ, Pawan ਦੇ ਵਿਆਹ ਦੀਆਂ ਤਿਆਰੀਆਂ ਸਟਾਰਟ ਹੋ ਗਈਆਂ। ਵਲੌਗ ਸਟਾਰਟ ਹੋ ਜੀ ਅੱਜ ਤੋਂ। ਇਹ ਸ਼ਰਾਬੀਆਂ ਲਈ ਆ। ਅੰਕਲ ਜੀ। ਮੇਨ ਟੈਂਟ ਇੱਥੇ ਲੱਗੂਗਾ। ਮੁੰਡਾ ਆਪਣੇ ਵਿਆਹ ਦੀ ਤਿਆਰੀ ਦੇਖ ਰਿਹਾ ਪੂਰੀ, ਐਨ ਜੋਰਾਂ ਸ਼ੋਰਾਂ ਨਾਲ ਹੋ ਰਹੀ ਹੈ ਤਿਆਰੀ ਵਿਆਹ ਦੀ। ਆਏ ਹਾਏ ਹਾਏ। ਲਓ ਜੀ, ਅੰਕਲ ਸਾਡਾ ਮੰਨ ਗਿਆ ਡੇਕਾ ਵੱਢਣ ਨੂੰ। ਸਾਡਾ ਟੈਂਟ ਹੋਰ ਖੁੱਲ੍ਹ ਜਾਣਾ ਹੁਣ। ਟੈਂਟ ਹੁਣ ਇੱਥੇ ਤੱਕ ਹੋ ਜਾਣਾ ਮੇਰੇ ਵੀਰੋ। ਲੱਗਾ ਅੰਕਲ। ਉਹ ਚੱਲਦੇ ਆ ਹਲਵਾਈ ਦਾ ਕੰਮ। ਅੱਜ ਕੜਾਹਾ ਚੜ੍ਹ ਗਿਆ। ਉਹ ਸਾਡੇ ਪਿੰਡ ਦਾ ਵਿਊ, ਵਾਓ, ਲੁਕਿੰਗ ਨਾਈਸ, ਵਾਓ। ਬਹੁਤ ਹੀ ਸ਼ਾਨਦਾਰ ਪਿੰਡ ਲਾਣਾ ਝਿੱਕਾ। ਉਹਦਾ ਰੋਜ਼ ਦਾ ਕੰਮ ਵਾ।
ਉਹ ਨਹੀਂ ਹਿਲਦਾ, ਦੇਖ ਕਿੱਦਾਂ ਮਾਮਾ।
ਟੈਨਸ਼ਨ ਬਹੁਤ ਪਈ ਆ।
ਟੈਨਸ਼ਨ ਪੈਣੀ ਆ, ਸਾਲੇ ਇੱਧਰ ਨੂੰ ਡਿੱਗ ਪਿਆ ਫੇਰ।
ਟੈਂਟ ਲੱਗਣਾ ਇੱਥੇ ਪੂਰਾ। ਸ਼ਰਾਬੀਆਂ ਟੈਂਟ ਪਰਲੀ ਸਾਈਡ ਲਾਇਆ ਵਾ। ਉਹ ਸ਼ਰਾਬੀਆਂ ਟੈਂਟ ਉੱਧਰ ਲੱਗਾ ਹੋਇਆ, ਉਹ ਉੱਧਰੋਂ ਉਹਦੇ ਤੇ ਉਹ ਲੱਗਾ ਜੀ। ਪਿੰਡ ਬਹੁਤ ਬੜਾ ਝਿੱਕਾ, ਬਹੁਤ ਬੜਾ ਪਿੰਡ ਵਾ।
ਆਹ ਦੇਖੋ ਜੀ, ਭਰਾ ਹੋਵੇ ਏਦਾਂ ਦਾ ਹੋਵੇ। ਵਿਆਹ ਦੇ ਹੈਲਪ ਥੋੜ੍ਹੀ ਕਰਾਈ ਦੀ ਹੁੰਦੀ ਆ, ਦੱਸੋ। ਜਿਹਦਾ ਵਿਆਹ ਉਹਨੇ ਥੋੜ੍ਹੀ ਕਰਨਾ ਕੁਛ। ਇਹ ਤਾਂ ਹੁਣ ਨਾਲ ਦੇ ਭਰਾਵਾਂ ਦਾ ਬਣਦਾ। ਦੇਖੋ ਜੀ, ਵਿਆਹ 'ਚ ਪੂਰਾ ਯੋਗਦਾਨ ਪਾਉਂਦਾ ਹੋਇਆ ਮੁੰਡਾ। ਇੱਧਰ ਟੈਂਟ ਵਾਲੇ ਲੱਗੇ ਹੋਏ ਨੇ। ਮੁੰਡਾ ਕਹਿੰਦਾ ਮੈਂ ਆਪੇ ਪਲੇਨ ਕਰ ਦੇਣੀ, ਕਿਸੇ ਨੂੰ ਦਿਹਾੜੀ 500 ਜ਼ਰੂਰੀ ਦੇਣੀ ਆ। ਦੇਖੋ, 4x4 ਚੱਲਣ ਡਿਆ ਐਨ ਪੂਰਾ, ਮੁੰਡਾ ਨੌਨ ਸਟਾਪ ਲੱਗਾ ਹੋਇਆ, ਕੰਮ ਖਿੱਚਿਆ ਪਿਆ ਮੁੰਡੇ ਨੇ। ਦੇਖ ਲਓ, ਇੰਨੀ ਮਿਹਨਤ ਲੱਗ ਰਹੀ, ਇੰਨਾ ਜ਼ੋਰ ਵਾ, ਮੁੰਡੇ ਨੇ ਕਹੀ ਤੋੜਤੀ ਕਹਿੰਦੇ।
ਹਟਣਾ ਥੋੜੀ ਆ ਕਿਸੇ ਨੂੰ। 500 ਦਿਹਾੜੀ ਨਹੀਂ ਦੇਣੀ ਗਰੀਬ ਨੂੰ, 500 ਨਹੀਂ ਲੱਗਣ ਦੇਣੀ ਆਪੇ ਹੀ।
ਉਹ ਭਰਾ, 500 ਦੀ ਗੱਲ, ਟਾਈਮ ਬਚ ਜਾਣਾ।
ਟਾਈਮ ਬਚਣ ਨੂੰ ਹੁਣ ਟਾਈਮ ਨੂੰ ਕੀ ਕਰਨਾ ਹੈ?
ਸੁਲੱਖਣ ਭਾਈ ਇਹ ਤੇ ਕਹੀ ਲੈ ਕੇ ਨਹੀਂ ਆਇਆ।
ਉਹਨੇ ਨਹੀਂ ਮੁੜਨਾ, ਉਹਨੇ ਗੋਲੀ ਵੱਟ ਲਈ ਉਹ ਆ, ਉਹ ਨਹੀਂ ਮੁੜਦਾ।
ਗੱਭਰੂ ਜੈਨੀ ਜਾਣਾ, ਕਹੀ ਤੋੜਤੀ ਪਤੰਦਰ ਨੇ ਕਹੀ।
ਉਹ ਆ ਫਾਦੀ ਵੀ ਨਹੀਂ ਹੋਣੀ ਯਾਰ।
ਹੋਈ ਵਾਹ, ਹੱਥ ਹੋਈ ਪਈ। Pawan ਆ ਲੈ ਬੇਟੇ।
ਯਾਰ ਆ ਗੱਲਾਂ ਚੰਗੀਆਂ, ਤੁਸੀਂ ਵਿਆਹ ਬਿਆੰਦੜ ਤੋਂ ਵਿਆਹ ਉਹ ਕੰਮ ਥੋੜੀ ਕਰਾਈਦਾ ਹੁੰਦਾ।
ਆ ਬਾ ਦੋ ਕਹੀਆਂ ਹੀ ਮਾਰੀਆਂ ਸਾਰੀਆਂ, ਬਾਕੀ ਮੈਂ ਹੀ ਮਾਰੀਆਂ।
ਲੈ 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 ਲੈ, ਐਨੀ ਜਾਨ ਹੈ ਨਹੀਂ ਗੀ,
ਘੜੀਸ ਕੇ ਮੈਂ ਘੜੀਸ ਕੇ ਘੜੀਸ ਕੇ ਘੜੀਸ ਕੇ ਕਹੀ ਨੂੰ ਏਦਾਂ, ਹਾਂ ਏਦਾਂ ਬੇਟੇ, ਏਦਾਂ ਅਸੇ ਕੰਮ ਕਰਨਾ। ਹਾਂ
ਐਨੀ ਜਾਨ ਹੈ ਨਹੀਂ।
ਚੱਲ ਚੱਲ ਚੱਲ। ਲਓ ਜੀ, ਸਾਡਾ ਟੈਂਟ ਹੋਰ ਖੁੱਲ ਜਾਣਾ 15-20 ਫੁੱਟ ਇੱਧਰ ਨੂੰ। ਡੀਜੇ ਇੱਥੇ ਲੱਗਣਗੇ। ਬਾਕੀ ਮੁੰਡੇ ਨੇ ਬਾਟੀਆਂ ਬਹੁਤ ਚੱਟੀਆਂ ਆ। ਮੀਂਹ ਪੈਣ ਦੀ ਫੁੱਲ ਸੰਭਾਵਨਾ।
ਮੈਗੀਆਂ ਖਾਧੀਆਂ, ਮੈਗੀਆਂ ਬਾਟੀ 'ਚ।
ਮੈਗੀਆਂ ਆਹੋ, ਬਹੁਤ ਹੀ ਸ਼ਾਨਦਾਰ ਅੱਜ ਵੈਦਰ ਵਾ। ਟੈਂਟ ਲੱਗ ਰਹੇ ਆ ਪੂਰੇ ਸ਼ਾਨਦਾਰ ਐਨ 4x4। ਚਲੋ ਤੁਹਾਨੂੰ ਫਿਰ ਦੱਸਦੇ ਹਾਂ ਪਤਾ ਕਰਕੇ ਕਿੱਦਾਂ ਹੋਇਆ। ਆਲਮੋਸਟ Done ਵਾ ਤਾਂ ਰੁਪਈਆ 5-600 ਬਚਾ ਲਿਆ ਅਸੀਂ ਅੱਧੇ ਘੰਟੇ 'ਚ। ਓਕੇ, ਵਾਹਿ ਖਾਲਸਾ ਵਾਹਿ ਫਤਿਹ।
ਆ ਦੇਖੋ ਜੀ, ਪਹਿਲਾਂ ਵਾਲੇ ਤੋਂ ਬਾਅਦ ਚੋਂ ਮੁੰਡੇ ਨੇ ਮਿਹਨਤ ਲਾਈ ਆ। ਦੇਖੋ ਜੀ, ਕਰਤਾ ਐਨ ਖੂੰਜੇ ਕੰਮ। 4x4 ਰੁਕੀ ਨਹੀਂ ਆਈ ਗੱਡੀ ਮੁੰਡੇ ਦੀ, ਐਨ ਨੌਨ ਸਟਾਪ ਲੱਗਾ ਮੁੰਡਾ ਕਹਿੰਦੇ।
ਆਹ ਦੇਖ ਲੈ, ਹਾਂ ਹੱਥ ਦੇਖ ਲੈ।
ਕਿਆ ਕਰੀਏ ਹੁਣ, ਮਿਹਨਤ ਵਾਲੇ ਹੱਥ ਆ। ਲੋ ਜੀ।
ਲਓ ਜੀ, ਗੱਲਬਾਤ ਜੈਸਾ ਕਰਤੀ ਭਾਜੀ।
ਨਹੀਂ ਪਰ ਉਹ ਭਾਜੀ ਤਾਰਾਂ ਦੂਜੀ ਆ ਥੋੜੀ ਜਿਹੀ।
ਤੂੰ ਗੱਲ ਡਰੀ ਜਾਂਦਾ ਬੇਟੇ।
ਉਹ ਮਾਮਾ ਸਿੱਧਾ ਕਰੰਟ ਆਂਦਾ।
ਭਾਜੀ ਆਪਾਂ ਤਾਰਾਂ ਦੇਖ ਕੇ ਮੇਰਾ ਵੀਰੇ ਯਾਰ। ਹਾਂ, ਬਹੁਤ ਹੱਥ ਕੀਤੀ ਮੁੰਡਿਆਂ ਨੇ।
ਵਾਹ ਕਾਹਦੀ। ਅੱਛਾ ਦੂਜੇ ਲਈ
ਲੋ ਮਿੱਤਰੋ, ਪਤੰਗਬਾਜ਼ੀ ਹੋ ਰਹੀ ਅੱਜ। ਉਹ ਕਾਨੂੰ ਉਹਦਾ ਮਾਈਆ ਦੇ ਕੀ ਕਰਦਾ, ਦੇਖ ਦੇਖ ਕਾਨੂੰ ਉਹਦਾ ਮਾਈਆ ਦੇਖ ਦੇਖ, ਹੈ ਕੋਈ ਸ਼ਰਮ ਉਹਨੂੰ? ਪਤੰਗ ਉੱਡ ਰਹੇ ਆ। ਉਹ ਲੱਗਾ ਪਤੰਗ ਬਾਬਾ ਦਾ ਉੜਨ। ਉਹ ਬਿਆਂਦੜ, ਉਹ ਬਿਆਂਦੜ।
ਕਿਆ ਨਿਆਰੇ ਨਾ ਲਈਏ ਹੁਣ।
ਕੰਮ ਸੱਚੀ ਬਹੁਤ ਸੋਹਣਾ ਕੀਤਾ।
ਤਰਪਾਲ ਪਾਇਆ, ਤਰਪਾਲ ਪਾਇਆ।
ਪੈਗ ਲਾ ਤੂੰ ਸਾਡੇ ਨਾਲ ਵੇ, ਜੇ ਨਾ ਤੂੰ ਲਾਇਆ ਕੁੱਟ ਖਾਊਂਗਾ ਕਿੱਦਾਂ।
ਸਾਡੇ ਨਾਲ ਵੇ। ਏਦਾਂ ਏਦਾਂ ਹੀ।
ਆ ਵੀ ਪ੍ਰਾਹੁਣਿਆ, ਲੈ ਵੀ ਪ੍ਰਾਹੁਣਿਆ, ਪੈਗ ਲਾ ਤੂੰ ਸਾਡੇ ਨਾਲ ਵੇ, ਜੇ ਪੈਗ ਨਾ ਲਾਇਆ ਫੇਰ ਕੁੱਟਾਂਗੇ ਤੈਨੂੰ ਗੋਡਿਆਂ ਨਾਲ ਵੇ, ਕੁੱਟਾਂਗੇ ਗੋਡਿਆਂ ਨਾਲ।
ਪਵਨੀ।
ਲੈ ਆਓ ਯਾਰ, ਪੈਗ ਲਾ ਹੀ ਲੈਂਦੇ ਆ।
ਗੋਡੇ ਨਹੀਂ ਖਾਣੇ।
ਆ ਲੇਖ ਲਾ ਤੂੰ ਵੀ ਨਾਲੇ ਆ ਲੇਖ ਲਾ ਕੀ ਕਹਿੰਦੇ ਆ।
ਧੱਬੇ ਨਹੀਂ ਖਾਣੇ। ਉਹਦਾ ਡਰਾਇੰਗ ਬਣਾਉਣ ਤੇ ਬਿਜੀ ਆ ਉਹ।
ਆ ਤੈਨੂੰ ਬੈਠਾ
ਕੌਣ ਕੌਣ ਆ?
ਜੇ ਗੋਡੇ ਵੱਜੇ।
ਨਾ ਨਾ, ਮਾਮਾ ਖੜਾ, ਮੁੰਡਾ ਦੇ ਕਹਿੰਦਾ ਲੈ ਜੂਗਾ। ਦੇ ਮੈਂ ਵੀ ਕਿਹੜਾ ਗੋਡਾ ਜ਼ਰੂਰੀ ਮਾਰਦਾ, ਮੈਂ ਵੀ ਕਹਿੰਦਾ ਹੀ ਆ।
ਐਕਸਕਿਊਜ਼ ਮੀ ਕਹਿ ਕੇ ਨਿਕਲ
ਚਲੋ।
ਚਨ ਆਇਆ ਨਾਲ ਆਇਆ।
ਹੋ ਗਿਆ, ਹੋ ਗਿਆ।
ਉਹ ਆ ਜਾ ਨਾਲ ਆ।
ਬਸ ਹੋ ਗਿਆ।
ਕਿਤੇ ਕੋਈ ਬੰਦਾ ਆ ਜਾ ਨਵਰਾਜ।
ਰਾਜਵਿੰਦਰ ਆ ਜਾ ਪੁੱਤ।
ਬੰਦਾ ਸੰਗਦਾ ਪਿਆ।
ਕੋਈ ਗੱਲ ਨਹੀਂ, ਵਾਹਿਗੁਰੂ।
ਬਾਜੀ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਪੁੱਤ ਹੋ ਜਾ ਨਾਲ।
ਹਾਂਜੀ, ਦੇਖਿਓ ਪਲੀਜ਼, ਇੱਧਰ ਦੇਖੋ, ਇੱਧਰ ਦੇਖੋ, ਇਸ਼ਾਰਾ ਕਰੋ ਥੋੜਾ ਇੱਧਰ, ਥੋੜਾ ਜਿਹਾ ਹੋਏ ਤੇ ਬਸ। ਤੁਸੀਂ ਮੈਮ ਥੋੜਾ ਜਿਹਾ, ਤੁਸੀਂ ਥੋੜਾ ਰਾਈਟ ਸਾਈਡ। ਭਾਜੀ, ਤੁਸੀਂ ਮਾੜਾ ਜਿਹਾ ਅੱਗੇ ਆਓ, ਤੁਹਾਡਾ ਇੱਥੇ ਰਹੋ।
ਅਰ ਤੋਂ ਆ ਜਾਓ, ਇੱਥੇ ਮਾਰ।
ਕਾਹੇ ਦਾ ਤੇਲ ਕਾਹੇ ਦਾ ਮੇਰੇ ਹੱਥ ਲਾੜੇ ਦੇ ਅੰਗ ਲਾਈਏ।
ਆਓ ਮੁੰਡੇ ਵੱਲ ਦੇਖੋ, ਤੂੰ ਸਾਡੇ ਵੱਲ ਦੇਖ।
ਆਪਣੇ ਬਾਬਲ ਪਿਆਰਿਆ ਰੰਗ ਵਟਣੇ। ਰੰਗ ਵਟਣੇ।
That's the only option I have. That's the only one option I have.
ਯਾਰ, ਅੰਦਰ ਕਰ ਲਓ।
ਆਹੋ। ਯੈਸ। ਯੈਸ, ਇੱਧਰ ਦੇਖਿਓ। ਵੇਟ ਕਰਿਓ ਭਾਜੀ। ਵੇਟ ਕਰ ਲਿਓ, ਹਲੇ ਆ ਰਹੇ ਹੋ।
ਇੱਕ ਮਿੰਟ ਰੁਕ ਲਓ ਭਾਜੀ, ਇੱਕ ਮਿੰਟ।
ਜ਼ੋਰ ਨਾਲ ਖਿੱਚ ਦੋ, ਖਿੱਚ ਦੋ।
ਉੱਥੇ ਕਹਿੰਦਾ ਸੀ ਮਾਮਾ।
ਸਾਰਾ ਮਿਆਨਾ ਲੈ ਰਹੇ ਆ।
ਹਾਂ।
ਕਿੱਥੇ ਕੀ ਲੱਗਣਾ, ਕਿੱਥੇ ਕਿਆ ਲੱਗਣਾ। ਜਿਹੜੀ ਅਸੀਂ ਕੱਲ੍ਹ ਮਿਹਨਤ ਕੀਤੀ ਸੀਗੀ, ਉਹਦਾ ਮੇਨ ਰੀਜ਼ਨ ਪਤਾ ਕੀ ਸੀਗਾ? ਸਾਡੀ ਆਹ ਜਗ੍ਹਾ ਖੁੱਲ੍ਹ ਗਈ ਆ। ਪਹਿਲਾਂ ਇੱਥੇ ਸੀਗਾ, ਹੁਣ ਸਾਨੂੰ 20-25 ਫੁੱਟ ਜਗ੍ਹਾ ਹੋਰ ਮਿਲ ਗਈ ਆ।
ਉਹ ਬਾਬਾ, ਆ ਜਿੰਨਾ ਅਸੀਂ ਕਰ ਗਏ, ਉਨਾ ਕਰਤਾ ਇਹਨਾਂ ਨੇ। ਨਾ ਤਾਂ ਕਿਹਾ ਸੀ ਕਿ ਅਸੀਂ ਕਰ ਦਾਂਗੇ, ਕੀਤਾ ਕੁਛ ਨਹੀਂ।
ਇਹ ਗੱਲਾਂ ਵਾਲਾ ਹੀ ਆ Pawan.
ਆਹ ਦੇ ਬਾਬਾ ਟੋਏ ਆ, ਦੇਖ ਤਾਂ ਟੋਬੇ।
ਇਹ ਕੋਈ ਗੱਲ ਨਹੀਂ।
ਉਹ ਮੈਨੂੰ ਉਹਨੇ ਕਿਹਾ ਬਿਊਟੀ ਨੇ ਕਿ ਪਲੇਨ ਚਾਹੀਦੀ ਜਗ੍ਹਾ।
ਵਾਓ, ਬਹੁਤ ਸੋਹਣਾ ਟੈਂਟ ਵਾ। ਟੈਂਟ ਟੋਟਲੀ ਵਾਟਰਪ੍ਰੂਫ ਕਰਾ ਲਿਆ।
ਸਿੱਧਾ ਸਿੱਧਾ ਕਰ ਲਾ। ਮੇਰਾ ਹੱਥ ਦੁਖਣ ਲੱਗ ਪਿਆ, ਸਿੱਧਾ ਹਾਲੇ ਵੀ ਰੱਖਣ ਦੇ। ਦਿਲ ਥੱਲੇ ਪ੍ਰੀਤ ਲਿਖ ਦੇ ਬਾਈ।
ਨਹੀਂ, ਵਧੀਆ ਲੱਗਦਾ ਪੰਜਾਬੀ ਚ ਲਿਖਿਆ ਹੋਇਆ।
ਪਰ ਏਦਾਂ ਪ੍ਰੀਤ ਚੱਲ ਜੂ ਯਾਰ।
ਜਿੱਦਾਂ ਕਿਤੇ ਦੋ ਅਲੱਗ ਅਲੱਗ ਨਾਮ ਹੁੰਦੇ ਨੇ।
ਹਾਂ ਭਾਈ, ਤੂੰ ਟੌਪ ਕੀਤਾ ਨਾ, ਤੇਰੀ ਲਿਖਾਈ ਬਹੁਤ ਸੋਹਣੀ ਆ।
ਚੱਲੋ ਨਾ।
ਬਹਾਨੇ ਸਾਰੇ ਇੱਥੋਂ ਹੀ ਆ ਦੁਨੀਆ ਭਰ ਦੇ।
ਆ ਪਤਾ ਨਹੀਂ ਹੈ।
ਥੋੜਾ ਫਨੀ ਜਿਹਾ ਪੋਜ਼ ਦੇ ਹੁਣ।
ਰਗੜ ਫਨੀ ਹੁਣ ਕਿਆ ਕਰੇ ਭਾਜੀ?
ਐਦਾਂ ਕਰੀ।
ਐ ਫਨੀ ਐਦਾਂ ਦੇ ਦਾ, ਸਲੇ ਵਾਲਾ ਦੇ ਦਾ।
ਕਰੀ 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 ਕਰੀ।
ਉਹ ਨਹੀਂ ਨਹੀਂ ਭਾਜੀ।
ਨਹੀਂ ਨਹੀਂ ਭਾਜੀ, ਮੈਟ ਸੰਧੂ ਹੋ ਜਾਣਾ ਕੰਮ, ਰਹਿਣ ਦੇ ਯਾਰ ਭਾਈ। ਨਹੀਂ ਨਹੀਂ, ਸਿੰਪਲ ਬਸ।
ਫਨੀ ਫਨੀ ਦੇਵਾ, ਫਨੀ ਤੇ ਚੱਕ ਕਰੀ ਭਾਜੀ।
ਇਹਦੇ ਲਾ।
ਉੱਤਰ ਗਿਆ।
ਇਹਦੇ ਦੁਆ।
ਸੋਹਣਾ ਹੈ। ਚਲੋ ਜੀ, Done ਅੱਜ।
ਇੱਕ ਐਦਾਂ ਕੁਰਸੀ ਤੇ ਹੱਥ। ਨਹੀਂ, ਮੈਂ ਕਿਹਾ ਉਹ ਤਾਂ ਆਏ ਆ ਹੋਰ ਕੋਈ ਤੈਨੂੰ ਤੇਰੇ ਕਾ।
ਇੱਧਰਲੀ ਸਾਈਡ ਦੇਖਣਾ ਸਾਰਿਆਂ ਨੇ ਭਾਜੀ, ਫੇਸ ਡਾਊਨ ਕਰੋ। ਬਸ ਇੱਧਰ ਦੇਖਿਓ ਇਸ ਕੈਮਰੇ 'ਚ।
ਆ ਗਏ ਆ ਬੰਦੇ ਸਾਡੇ।
ਹਾਂਜੀ, ਯੈਸ, ਇੱਧਰ ਵੇਟ ਕਰਿਓ, ਇੱਥੇ ਹੀ ਰਹੋ। ਆਂਟੀ, ਤੁਸੀਂ ਮਾੜੇ ਸਿੱਧੇ ਖੜੋ ਬਸ। ਤੁਸੀਂ ਇੱਧਰ ਬਸ ਇੱਧਰ ਦੇਖਿਓ।
ਦੂਜਾ ਮਾਈਆਂ ਲੱਗ ਰਿਹਾ pawan ਦਾ।
ਹਾਂਜੀ, ਯੈਸ, ਵੇਟ ਕਰਿਓ, ਇੱਥੇ ਹੀ ਰਹੋ, ਵੇਟ।
ਚੰਨੀ ਦੇਖਿਓ ਇੱਧਰ। ਉਹ ਚੰਨੀ, ਇੱਧਰ ਦੇਖਿਓ।
ਚੁੰਨੀ ਖਿੱਚ ਕੇ ਰੱਖੋ ਜੀ ਮਾੜੀ ਜੀ।
ਉੱਪਰ ਕਰ ਲਾ ਭਾਈ ਚੁੰਨੀ ਮਾੜੀ ਵੀਰੇ, ਉੱਪਰ ਕਰ ਲਾ।
ਯੈਸ, ਦੇਖਿਓ ਭਾਜੀ ਇੱਧਰ।
ਵੀਰੇ ਇੱਧਰ।
ਓਕੇ ਜੀ।
ਇੱਧਰ ਵੀ ਉਹ ਲੱਗਾ ਨਾ।
ਉਹ ਅਮਨ ਵਧੀਆ ਓਏ ਅਮਨ। ਦੇਖ ਕੱਦਾ ਮੂੰਹ ਚੱਕੇ ਆਪਾਂ ਨੂੰ ਸਾਲਿਆਂ ਨੇ, ਦੇਖ ਇਹਦਾ ਸੱਪ ਬਣੇ ਹੋ ਆ। ਬੰਦ ਕਰ ਲੈ।
ਸਾਡਾ ਮੈਨੂੰ ਹਟ। ਹਾਂ ਹਾਂ, ਚੱਲ ਚੱਲ, ਹਾਂ, ਉੱਪਰ ਹੀ, ਉੱਪਰ ਹੀ। ਔਰ ਉੱਪਰ, ਉੱਪਰ ਨੂੰ। ਦੱਦੂ। ਅਬੇ ਉੱਪਰ ਛੱਡੀ। ਆ ਜਾਓ ਭਾਜੀ।